Nawanshahr Doaba YouTube channel ਤੇ ਅਕਸਰ ਹੀ ਤੁਸੀਂ ਜਿਹੜੀਆਂ ਸਾਡੀਆਂ ਖਬਰਾਂ ਦੇਖਦੇ ਰਹਿੰਦੇ ਆ।
ਪੱਖਾ ਚੱਲਦਾ ਥੱਲੇ ਰੱਖੀ।
ਜ਼ਿਲ੍ਹਾ ਨਵਾਂਸ਼ਹਿਰ ਹੀ ਨਹੀਂ, ਨਵਾਂਸ਼ਹਿਰ ਤੋਂ ਇਲਾਵਾ ਹੋਰ ਵੀ ਖਬਰਾਂ ਇਸ ਤੇ ਅਕਸਰ ਹੀ ਲੱਗਦੀਆਂ ਨੇ। ਚੋਰੀਆਂ, ਲੁੱਟਾਂ ਖੋਹਾਂ, ਕਤਲੋ ਗਾਰਤ, ਫਰੋਤੀ ਵਾਰਦਾਤਾਂ ਨਿਤ ਦਿਨ ਵੱਧਦੀਆਂ ਹੀ ਜਾ ਰਹੀਆਂ ਨੇ।
ਅਠਾਈ ਉਨੱਤੀ ਦੇ ਆਉਂਦਾ ਮੇਰਾ, ਉਨੱਤੀ ਦੇ ਤੀਹ ਆਹ ਆ ਗਿਆ ਹੁਣ। ਆ ਆ ਬੈਲੀ ਵਾਲੇ ਸੱਟ ਲੱਗੀ ਆ।
ਬੈਲੀ ਆ ਉਹ ਸਾਡੇ ਇੱਕ ਇੱਕ ਸੱਜੇ ਸੱਜੇ ਪਾਸੇ ਪੱਟੀ ਬੰਨੀ ਉਹਨੇ, ਕੈਟ ਬੰਨੀ ਪਾਈ ਵਾ।
ਔਰ ਕਸਬਾ ਔੜ, ਜਿਸ ਦੇ ਬਾਰੇ ਦੇ ਵਿੱਚ ਤਾਂ ਤੁਸੀਂ ਜਾਣਦੇ ਹੋ ਕਿ ਕਈ ਵਾਰ ਇਹ ਮੁੱਦੇ ਜਿਹੜੇ ਆ ਉੱਥੇ ਦੇ ਨਸ਼ੇ ਦੇ ਲੈਵਲ ਦੇ ਉੱਪਰ ਉੱਚ ਪੱਧਰੀ ਵੀ ਚੱਕੇ ਜਾ ਚੁੱਕੇ ਆ। ਖੈਰ ਚਲੋ, ਉਹ ਇੱਕ ਅਲੱਗ ਮੈਟਰ ਆ, ਪਰ ਹੁਣ ਔੜ ਦੇ ਵਿੱਚ ਜੇਕਰ ਤੁਸੀਂ ਕੋਈ ਵੀ ਵਾਹਨ ਖੜਾ ਕਰਨਾ ਆ
ਪਹਿਲਾਂ ਉੱਥੇ ਬਹਿ ਗਿਆ ਵੀ ਪਤਾ ਲੱਗੇ ਵੀ ਉੱਥੇ ਬੈਠਾ ਆ।
ਹੂੰ
ਤਾਂ ਜ਼ਰਾ ਧਿਆਨ ਨਾਲ ਕਰਿਓ, ਕਿਉਂਕਿ ਜੇਕਰ ਤੁਸੀਂ ਲੋਕ ਲਾ ਕੇ ਵੀ ਕਿਤੇ ਚਲੇ ਜਾਂਦੇ ਹੋ ਤੇ ਉਹ ਸੇਫ ਨਹੀਂ ਆ।
ਚਾਬੀ ਲੱਗ ਗਈ ਤਾਂ ਬਿਠਾ ਲਈ। ਤੁਸੀਂ ਕੋਲੋਂ ਲੰਘੇ ਆ, ਕੁੜੀ ਹੈ ਨਾ।
ਕੁੜੀ ਆਪਣੇ ਨਾਲ
ਅਜੇ ਕੁਝ ਦਿਨ ਪਹਿਲਾਂ ਹੀ ਗਰਚਿਆਂ ਤੋਂ ਇੱਕ ਸੈਣੀ ਇਲੈਕਟ੍ਰੀਸ਼ਨ ਜੋ
ਇੱਥੇ ਭਾਜੀ ਜਣਾ ਖਾਣਾ ਆ ਕੇ ਨਾ ਗਲੀ ਦੇ ਵਿੱਚ ਉੱਤੇ ਬੈਠਾ ਰਹਿਣਾ ਸਕੂਟਰੀ ਲਾ ਕੇ।
ਭਾਜੀ, ਕਿਸੇ ਨੂੰ ਥੋੜੀ ਪਤਾ ਯਾਰ ਕਿੱਥੇ ਬੈਠਾ
ਪਿੰਡ ਗਰਚੇ ਦੇ ਵਿੱਚ
ਹਾਂ,
ਬੰਦਾ।
ਦੁਕਾਨ ਕਰਦੇ ਨੇ, ਤੇ ਉਹ ਔੜ ਗਏ ਸੀ ਤੇ ਔੜ ਤੋਂ ਅੱਗੇ ਉਹਨੇ ਕਿਤੇ ਕੰਮ ਜਾਣਾ ਸੀ ਤੇ ਆਪਣਾ ਉਹ ਮੋਟਰਸਾਈਕਲ ਜਿਹੜਾ ਔੜ ਦੇ
ਹੁਣ ਜਦੋਂ ਪਤਾ ਆਪਣੀ ਗੱਡੀ ਆਪਣਾ ਮੋਟਰਸਾਈਕਲ ਹੋਵੇ ਕੋਈ ਏਦਾਂ ਆਪਣੇ ਮੋਟਰਸਾਈਕਲ ਬੰਦਾ ਦੇਖੇ ਨਾ, ਫੇਰ ਬੰਦਾ ਦੇਖਦਾ ਵੀ ਹਾਂ ਹਾਂ ਲਾ ਲਓ।
ਚੱਲ ਲੱਗ ਗਈ ਚਾਬੀ।
ਵਿੱਚ ਖੜਾ ਕਰ ਗਏ ਸੀ।
ਦੋ ਮਿੰਟ ਦੇ ਵਿੱਚ, ਦੋ ਮਿੰਟ ਵੀ ਜ਼ਿਆਦੇ ਆ ਭਾਜੀ, ਹੁਣ ਅੱਧੇ ਮਿੰਟ ਦੇ ਵਿੱਚ ਲੋਕ ਖੋਹ ਲਿਆ ਗੱਡੀ ਸਕੂਟਰੀ ਦਾ।
ਔਰ ਜਦੋਂ ਉਹ ਵਾਪਸੀ ਤੇ ਆਏ ਤੇ ਮੋਟਰਸਾਈਕਲ ਗਾਇਬ ਸੀ।
ਚਾਬੀ ਲੱਗ ਗਈ ਨਾ।
ਹਾਂ
ਔਰ ਉਹ ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਇਹ ਦੱਸਿਆ ਕਿ ਇੱਕ ਵਾਰ ਉਹਨਾਂ ਨਾਲ ਸੋਢੀਆਂ ਪਿੰਡ ਦੇ ਵਿੱਚ ਪਹਿਲਾਂ ਵੀ ਵਾਕਿਆ ਹੋ ਚੁੱਕਾ ਕਿ ਜਿਹੜਾ ਉਹਨਾਂ ਨੇ ਇੱਕ ਮੋਟਰਸਾਈਕਲ
ਆ ਲਓ, ਆ ਦੇਖੋ, ਇੱਕ ਮਿੰਟ ਚੌਦਾਂ ਸਕਿੰਟ ਦੇ ਵਿੱਚ ਸਾਲਾ ਸਕੂਟਰੀ ਲੈ ਕੇ ਭੱਜ ਗਿਆ।
ਪੱਖਾ ਚੱਲਦਾ ਥੱਲੇ ਰੱਖੋ।
ਸੀ ਉਹ ਕਿਸ਼ਤਾਂ ਤੇ ਲੈ ਆਇਆ ਸੀ ਤੇ ਉੱਥੇ ਲੁਟੇਰਿਆਂ ਨੇ ਜਿਹੜਾ ਦਾਤ ਵਗੈਰਾ ਦਿਖਾਲ ਕੇ ਉਹਨਾਂ ਤੋਂ ਮੋਟਰਸਾਈਕਲ ਜਿਹੜਾ ਉਹ ਖੋਹ ਲਿਆ ਸੀ ਤੇ ਉਸ ਤੋਂ ਬਾਅਦ ਉਹ ਮੋਟਰਸਾਈਕਲ ਖੋਹਿਆ ਗਿਆ।
ਅਠਾਈ ਉਨੱਤੀ ਦੇ ਆਉਂਦਾ ਮੇਰਾ, ਉਨੱਤੀ ਦੇ ਤੀਹ ਆਹ ਆ ਗਿਆ ਹੁਣ।
ਚਲੋ, ਕਿਉਂਕਿ ਕੰਮਕਾਰ ਵਾਲੇ ਆਦਮੀ ਆ, ਇਹਨਾਂ ਨੂੰ ਕਈ ਵਾਰ ਕਦੀ ਕਿਤੇ ਜਾਣਾ ਪੈਂਦਾ ਬਿਜਲੀ ਠੀਕ ਕਰਨ, ਕਦੀ ਕਿਤੇ
ਆ ਆ ਬੈਲੀ ਵਾਲੇ ਸੱਟ ਲੱਗੀ ਆ।
ਬੈਲੀ ਆ ਉਹ ਸਾਡੇ ਇੱਕ ਇੱਕ ਸੱਜੇ ਸੱਜੇ ਪਾਸੇ ਪੱਟੀ ਬੰਨੀ ਉਹਨੇ, ਕੈਟ ਬੰਨੀ ਪਾਈ ਵਾ।
ਜਾਣਾ ਪੈਂਦਾ। ਉਹਨੇ ਸੋਚਿਆ ਵੀ ਇੱਕ ਮੋਟਰਸਾਈਕਲ ਹੋਰ ਕਿਉਂ ਨਾ ਲੈ ਲਿਆ ਜਾਵੇ। ਫਿਰ ਉਹਨਾਂ ਨੇ ਇੱਕ ਕਿਸ਼ਤਾਂ ਦੇ ਉੱਪਰ ਮੋਟਰਸਾਈਕਲ ਲੈ ਲਿਆ। ਚਲੋ, ਉਹ ਕਾਫੀ ਦੇਰ ਦੇ ਚਲਾਉਂਦੇ ਸੀ। ਜਦੋਂ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਸਾਡਾ ਮੋਟਰਸਾਈਕਲ ਹੁਣ ਫ੍ਰੀ ਹੋ ਚੁੱਕਾ ਸੀ ਤੇ ਅਸੀਂ ਵੀ ਫ੍ਰੀ ਹੋ ਗਏ ਸੀ ਕਿ ਚਲੋ
ਪਹਿਲਾਂ ਉੱਥੇ ਬਹਿ ਗਿਆ ਵੀ ਪਤਾ ਲੱਗੇ ਵੀ ਉੱਥੇ ਬੈਠਾ ਆ।
ਹੂੰ
ਚਾਬੀ ਲੱਗ ਗਈ ਤਾਂ ਬਿਠਾ ਲਈ।
ਮੋਟਰਸਾਈਕਲ ਹੁਣ ਸਾਡਾ ਹੋ ਗਿਆ। ਪਰ ਉਸ ਨੂੰ ਕੀ ਪਤਾ ਸੀ ਕਿ ਇਹ ਮੋਟਰਸਾਈਕਲ ਸਾਡਾ ਨਹੀਂ ਬਲਕਿ ਇਹ ਚੋਰਾਂ ਦਾ ਹੈ।
ਤੁਸੀਂ ਕੋਲੋਂ ਲੰਘੇ ਆ, ਕੁੜੀ ਹੈ ਨਾ।
ਆ ਕੁੜੀ ਆਪਣੇ ਨਾਲ।
ਤੇ ਜਦੋਂ ਔੜੋ ਗਏ,
ਇੱਥੇ ਭਾਜੀ ਜਣਾ ਖਾਣਾ ਆ ਕੇ ਨਾ ਗਲੀ ਦੇ ਵਿੱਚ ਉੱਤੇ ਬੈਠਾ ਰਹਿਣਾ ਸਕੂਟਰੀ ਲਾ ਕੇ।
ਲੋਕ ਲੱਗਾ ਹੋਇਆ ਸੀ ਤੇ ਵਾਪਸੀ ਤੇ ਆਏ, ਉਹਨਾਂ ਨੂੰ ਉਹ ਮੋਟਰਸਾਈਕਲ
ਭਾਜੀ, ਕਿਸੇ ਨੂੰ ਥੋੜੀ ਪਤਾ ਯਾਰ ਕਿੱਥੇ ਬੈਠਾ ਬੰਦਾ।
ਹਾਂ, ਹੁਣ ਜਦੋਂ ਪਤਾ ਆਪਣੀ ਗੱਡੀ ਆਪਣਾ ਮੋਟਰਸਾਈਕਲ ਹੋਵੇ ਕੋਈ ਏਦਾਂ ਆਪਣੇ ਮੋਟਰਸਾਈਕਲ ਬੰਦਾ ਦੇਖੇ ਨਾ, ਫੇਰ ਬੰਦਾ ਦੇਖਦਾ ਵੀ ਹਾਂ ਹਾਂ ਲਾ ਲਓ।
ਜਿਹੜਾ ਨਹੀਂ ਮਿਲਿਆ। ਇਸੀ ਤਰ੍ਹਾਂ ਅਜੇ ਕੁਝ ਦਿਨ ਹੀ ਹੋਏ ਸਨ ਕਿ
ਚੱਲ ਲੱਗ ਗਈ ਚਾਬੀ।
ਦੋ ਮਿੰਟ ਦੇ ਵਿੱਚ, ਦੋ ਮਿੰਟ ਵੀ ਜ਼ਿਆਦੇ ਆ ਭਾਜੀ, ਹੁਣ ਅੱਧੇ ਮਿੰਟ ਦੇ ਵਿੱਚ ਲੋਕ ਖੋਹ ਲਿਆ ਗੱਡੀ ਸਕੂਟਰੀ ਦਾ।
ਔੜ ਦੇ ਵਿੱਚੋਂ ਇੱਕ ਸਕੂਟਰੀ ਚੋਰੀ ਹੋ ਗਈ।
ਚਾਬੀ ਲੱਗ ਗਈ ਨਾ।
ਹਾਂ
ਉਹ ਅਕਸਰ ਰੋਜ਼ਾਨਾ ਜਿਹੜੀ ਆਪਣੀ ਸਕੂਟਰੀ ਸੀ ਉਹ ਖੜੀ ਕਰਕੇ ਜਾਂਦੇ ਸੀ, ਆਪਣਾ ਕੰਮਕਾਰ ਕਰਦੇ ਸੀ, ਕਾਰੋਬਾਰ ਦੁਕਾਨਦਾਰੀ ਕਰਦੇ ਸੀ।
ਆ ਲਓ, ਆ ਦੇਖੋ, ਇੱਕ ਮਿੰਟ ਚੌਦਾਂ ਸਕਿੰਟ ਦੇ ਵਿੱਚ ਸਾਲਾ ਸਕੂਟਰੀ ਲੈ ਕੇ ਭੱਜ ਗਿਆ।
ਤਾਂ ਜਦੋਂ ਸ਼ਾਮ ਨੂੰ ਜਾਂਦੇ ਆ ਤੇ ਜਦੋਂ ਆਪਣਾ ਉਹ ਸਕੂਟਰ, ਬਾਈਕ ਵਗੈਰਾ ਸਕੂਟਰੀ ਦੇਖਦੇ ਆ ਤਾਂ ਉੱਥੋਂ ਉਹ ਗਾਇਬ ਹੋ ਗਏ।
ਚੱਲਦਾ ਕੈਮਰਾ। ਅਠਾਈ ਉਨੱਤੀ ਦੇ ਆਉਂਦਾ ਮੇਰਾ, ਉਨੱਤੀ ਦੇ ਤੀਹ ਆਹ ਆ ਗਿਆ ਹੁਣ।
ਔਰ ਇਸ ਤੋਂ ਕੁਝ ਸਮਾਂ ਪਹਿਲਾਂ ਵੀ ਉੱਥੇ ਚੋਰੀਆਂ ਜਿਹੜੀਆਂ ਆ ਹੋਈਆਂ।
ਆ ਬੈਲੀ ਵਾਲੇ ਸੱਟ ਲੱਗੀ ਆ।
ਬੈਲੀ ਆ ਉਹ ਸਾਡੇ ਇੱਕ ਇੱਕ ਸੱਜੇ ਸੱਜੇ ਪਾਸੇ ਪੱਟੀ ਬੰਨੀ ਉਹਨੇ, ਕੈਟ ਬੰਨੀ ਪਾਈ ਵਾ।
ਲੋਕਾਂ ਦੀ ਮੰਗ ਆ ਕਿ ਚੋਰਾਂ ਤੇ ਨੱਥ ਪਾਈ ਜਾਵੇ। ਇਹ ਛੱਡੋ ਜੀ, ਜਦੋਂ ਮੈਂ ਔੜ ਗਿਆ ਤਾਂ ਗੱਲਬਾਤ ਕੀਤੀ, ਉੱਥੇ ਇੱਕ ਫਰੂਟ ਦੀ ਰੇਹੜੀ ਲਾਉਂਦੇ ਨੇ ਹਸਪਤਾਲ ਦੇ ਕੋਲ, ਉਹ ਕਹਿੰਦੇ ਵੀ ਮਹਾਰਾਜ, ਗੱਲ ਤਾਂ ਮੇਰੇ ਨਾਲ ਵੀ ਹੋਈ ਆ, ਪਰ ਮੈਂ ਇਹਦੀ ਰਿਪੋਰਟ ਕੀ ਲਿਖਾਵਾਂ?
ਪਹਿਲਾਂ ਉੱਤੇ ਬਹਿ ਗਿਆ ਵੀ ਪਤਾ ਲੱਗੇ ਵੀ ਉੱਤੇ ਬੈਠਾ ਆ।
ਜਦੋਂ ਮੈਂ ਪੁੱਛਿਆ ਕਿ ਤੁਹਾਡੇ ਨਾਲ ਕੀ ਹੋ ਗਿਆ, ਕਹਿੰਦੇ ਭਾਜੀ ਸਵੇਰੇ ਅੱਠ ਵਜੇ ਮੈਂ ਰੇਹੜੀ ਲਾਣਾ ਫਰੂਟ ਦੀ, ਹਸਪਤਾਲ ਦੇ ਸਾਹਮਣੇ ਨੇੜੇ,
ਚਾਬੀ ਲੱਗ ਗਈ ਤਾਂ ਪਛਾਣ ਲਈ ਤੁਸੀਂ
ਆ ਕੁੜੀ ਆਪਣੇ ਨਾਲ।
ਤੇ ਬਾਹਰੇ ਰੋਡ ਤੇ ਰੇਹੜੀ ਲਾਣਾ, ਤਾਂ ਮੇਰੇ
ਕੋਲੋਂ ਲੰਘੇ ਆ ਕੁੜੀ ਹੈ ਨਾ।
ਇੱਥੇ ਭਾਜੀ ਜਣਾ ਖਾਣਾ ਆ ਕੇ ਨਾ ਗਲੀ ਦੇ ਵਿੱਚ ਉੱਤੇ ਬੈਠਾ ਰਹਿਣਾ ਸਕੂਟਰੀ ਲਾ ਕੇ।
ਕੇਲਿਆਂ ਦੀਆਂ ਦਰਜਨਾਂ ਕੋਈ ਚੁੱਕ ਕੇ ਲੈ ਗਿਆ।
ਭਾਜੀ, ਕਿਸੇ ਨੂੰ ਥੋੜੀ ਪਤਾ ਚੱਲ ਕਿੱਥੇ ਬੈਠਾ ਬੰਦਾ।
ਜਿਸ ਤਰ੍ਹਾਂ ਉਹ ਕਿਤੇ ਕੋਈ ਹੋਰ ਆਪਣੇ ਕਿਸੇ ਨੂੰ ਸਮਾਨ ਦਿੰਦੇ ਹੋਣੇ ਆ।
ਹਾਂ, ਹੁਣ ਜਦੋਂ ਪਤਾ ਆਪਣੀ ਗੱਡੀ, ਆਪਣਾ ਮੋਟਰਸਾਈਕਲ ਹੋਵੇ ਕੋਈ ਏਦਾਂ, ਆਪਣੇ ਮੋਟਰਸਾਈਕਲ ਬੰਦਾ ਦੇਖੇ ਨਾ, ਫਿਰ ਬੰਦਾ ਦੇਖਦਾ ਵੀ ਹਾਂ।
ਉਹ ਕਹਿੰਦਾ ਭਾਜੀ ਹੁਣ ਮੇਰੀ ਤਾਂ
ਹਾਂ, ਲਾ ਲਓ।
ਚੱਲ ਲੱਗ ਗਈ ਚਾਬੀ।
ਦੋ ਮਿੰਟ ਦੇ ਵਿੱਚ, ਦੋ ਮਿੰਟ ਵੀ ਜ਼ਿਆਦੇ ਆ ਭਾਜੀ।
ਜਿਹੜੀਆਂ ਕੇਲਿਆਂ ਦੀਆਂ ਦਰਜਨਾਂ ਚੁੱਕ ਕੇ ਲੈ ਗਏ, ਮੇਰੀ ਤਾਂ ਪੂਰੀ ਦਿਹਾੜੀ ਮਾਰੀ ਗਈ।
ਹੁਣ ਅੱਧੇ ਮਿੰਟ ਦੇ ਵਿੱਚ ਲੋਕ ਖੋਲ ਲਿਆ ਗੱਡੀ ਸਕੂਟਰੀ ਦਾ।
ਹੁਣ ਇਹਦੀ ਰਿਪੋਰਟ ਵੀ ਕੀ ਲਿਖਾਵਾਂ?
ਚਾਬੀ ਲੱਗ ਗਈ ਨਾ।
ਜੇ ਰਿਪੋਰਟ ਲਿਖਾਣ ਵੀ ਚਲੇ ਗਿਆ ਤਾਂ ਲਿਖਣੀ ਵੀ ਕਿਸਨੇ ਆ?
ਹਾਂ,
ਹੁਣ ਚਾਹੇ ਚੋਰੀ ਛੋਟੀ ਜਿਹੀ ਆ ਕੇਲੇ, ਪਰ ਉਸ ਵਿਅਕਤੀ ਨੂੰ ਪੁੱਛ ਕੇ ਦੇਖੋ ਜਿਹਨੇ ਪੂਰੀ ਦਿਹਾੜੀ ਲਾ ਕੇ ਘਰ ਜਾ ਕੇ ਆਪਣੀ ਕਮਾਈ ਲੈ ਕੇ ਜਾਣੀ ਆ, ਤੇ ਉਹਦੇ ਵਿੱਚੋਂ ਕੀ ਬਚਤ ਹੋਣੀ ਆ।
ਆ ਲਓ, ਆ ਦੇਖੋ, ਇੱਕ ਮਿੰਟ ਚੌਦਾਂ ਸਕਿੰਟ ਦੇ ਵਿੱਚ ਸਾਲਾ ਸਕੂਟਰੀ ਲੈ ਕੇ ਭੱਜ ਗਿਆ।
ਚੋਰੀਆਂ, ਚੋਰੀਆਂ, ਚੋਰੀਆਂ,
ਅਠਾਈ ਉਨੱਤੀ ਦੇ ਆਉਂਦਾ ਹੁੰਦਾ, ਉਨੱਤੀ ਦੇ ਆਹ ਆ ਗਿਆ ਹੁਣ।
ਦਿਨ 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 ਦਿਹਾੜੇ ਚੋਰੀਆਂ ਜਿਹੜੀਆਂ ਹੋ ਰਹੀਆਂ ਨੇ।
ਆ ਲੈ ਸਾਲਾ ਬੈਲੀ ਆ, ਸੱਟ ਲੱਗੀ ਆ।
ਲੋਕਾਂ ਦੀ ਮੰਗ ਆ ਕਿ ਜਿਹੜੇ ਚੋਰ ਫੜੇ ਜਾਂਦੇ ਨੇ, ਕਾਨੂੰਨਨ ਤੌਰ ਤੇ ਉਹਨਾਂ ਤੇ ਸਖਤੀ ਕੀਤੀ ਜਾਵੇ, ਔਰ ਕਾਨੂੰਨ ਕੋਈ ਐਸਾ ਸਖਤ ਬਣਨਾ ਚਾਹੀਦਾ ਕਿ ਉਹ ਬਾਹਰ ਹੀ ਨਾ ਆ ਸਕਣ।
ਬੈਲੀ ਆ ਉਹ ਸਾਲੇ ਇੱਕ ਇੱਕ ਸੱਜੇ ਸੱਜੇ ਪਾਸੇ ਪੱਟੀ ਬੰਨੀ ਉਹਨੇ, ਕੈਟ ਬੰਨੀ ਪਾਈ ਉਹ।
ਇੱਕ ਚੋਰੀ ਕਰ ਲਈ ਕਾਨੂੰਨ ਹੋਰ, ਦੂਜੀ ਕਰ ਲਈ ਕੋਈ ਹੋਰ। ਉਹ ਲੋਕਾਂ ਦਾ ਕਹਿਣਾ ਕਿ ਕਾਨੂੰਨ ਹੀ ਕੋਈ ਐਸਾ ਹੋਵੇ ਕਿ ਚੋਰੀ ਚੋਰੀ
ਪਹਿਲਾਂ ਉੱਤੇ ਬਹਿ ਗਿਆ ਵੀ ਪਤਾ ਲੱਗੇ ਵੀ ਉੱਤੇ ਬੈਠਾ ਆ।
ਹੂੰ।
ਕਰਨ ਤੋਂ ਪਹਿਲਾਂ ਸੌ ਵਾਰ ਸੋਚੇ।
ਚਾਬੀ ਲੱਗ ਗਈ ਤਾਂ ਪਛਾਣ ਲਈ।
ਅਸੀਂ ਇਸ ਵਕਤ ਔੜ ਦੇ ਵਿੱਚ ਹਾਂ, ਜਿੱਥੇ ਕੁਝ ਦਿਨ ਪਹਿਲਾਂ ਜਿਹੜਾ ਇੱਕ ਮੋਟਰਸਾਈਕਲ ਚੱਕ ਹੋਇਆ ਸੀ ਸਰਕਾਰੀ ਹਸਪਤਾਲ ਦੇ, ਉਹ ਵੀ ਸਾਹਮਣੇ ਤੋਂ ਹੀ। ਔਰ ਉਸ ਤੋਂ ਇੱਕ ਹੋਰ ਖਬਰ ਮਿਲੀ ਆ ਕਿ ਇੱਕ ਸਕੂਟਰੀ ਵੀ ਜਿਹੜੀ ਹੈਗੀ ਆ ਉਹ ਵੀ ਚੱਕ ਲਈ ਗਈ ਆ। ਜਾਣਦੇ ਆ ਕਿ ਸਾਰੀ ਗੱਲਬਾਤ ਹੈ। ਸਤਿ ਸ੍ਰੀ ਅਕਾਲ ਜੀ, ਤੁਹਾਡਾ ਨਾਮ ਕੀ ਆ ਜੀ?
ਸਤਿ ਸ਼੍ਰੀ ਅਕਾਲ। ਚਰਨਜੀਤ।
ਹਾਂਜੀ, ਅੱਛਾ ਚਰਨਜੀਤ।
ਚਰਨਜੀਤ।
ਅੱਛਾ, ਇਹ ਦੱਸੋ ਇਹ ਸਕੂਟਰੀ ਜਿਹੜੀ ਆ ਕੀ ਗੱਲਬਾਤ ਹੋਈ ਆ?
ਸਕੂਟਰੀ ਬਾਰਾਂ ਸਾਢੇ ਕੁ ਬਾਰਾਂ ਵਜੇ ਆ ਕੇ ਖੜੀ ਕੀਤੀ ਸੀ ਉਹ ਭਾਈ ਉਹਨਾਂ ਨੇ, ਆਉਂਦੇ ਨੇ ਉਹ ਦੋ।
ਇਹ ਸਾਢੇ ਕੁ ਬਾਰਾਂ ਦਿਨ ਦੇ ਸੀਗੇ?
ਹਾਂ, ਦਿਨ ਦੇ ਦਿਨ ਦੇ।
ਅੱਛਾ,
ਉਹ ਫਿਰ ਉਹ ਉਹ ਬੰਦਾ ਆਇਆ, ਉਹ ਚੱਕ ਕੇ ਦੋ ਮਿੰਟ ਵੀ ਨਹੀਂ ਲਾਇਆ ਤਾਂ ਚੱਕਣ ਨੂੰ ਸਕੂਟਰੀ ਦਾ।
ਹਾਂ, ਤੇ ਫਿਰ ਦੇਖਿਆ ਕਦੋਂ ਗਿਆ?
ਦੇਖਿਆ ਸ਼ਾਮ ਨੂੰ ਜਾ ਜਾਣ ਲੱਗੇ ਨੇ।
ਲੋਕ ਲੱਗਾ ਹੋਇਆ ਸੀਗਾ?
ਹਾਂਜੀ ਹਾਂਜੀ।
ਅੱਛਾ, ਉਸ ਤੋਂ ਬਾਅਦ ਫਿਰ ਸੀਸੀ ਫੁਟੇਜ ਕੈਮਰੇ ਵਿੱਚ ਕੁਛ?
ਹਾਂਜੀ, ਫਿਰ ਉੱਥੇ ਫਿਰ ਇਹਨੂੰ ਦੇਖਿਆ ਉੱਥੇ।
ਫਿਰ ਪੁਲਿਸ ਰਿਪੋਰਟ ਕੀਤੀ ਆ?
ਹੋਰ ਉਧਰ ਰਾਤ ਨੂੰ ਕਰਾ ਲੈਂਦੀ ਨੌ ਸਾਢੇ ਕੁ ਅੱਠ ਪੌਣੇ ਨੌ ਵਜੇ।
ਅੱਛਾ, ਉਹਨਾਂ ਵੱਲੋਂ ਕੀ ਕਿਹਾ ਗਿਆ?
ਉਹ ਤਾਂ ਕਹਿੰਦੇ ਉਹਨਾਂ ਦਾ ਕੁਛ ਨਹੀਂ ਦੱਸਿਆ ਜੀ, ਗੱਲ ਗੱਲ ਨਹੀਂ ਕੀਤੀ, ਕੋਈ ਆਇਆ ਹੀ ਨਹੀਂ ਹੈਗਾ।
ਅੱਛਾ, ਠੀਕ।
ਸੇਫਟੀ ਕੀਤੀ ਜਾਵੇ।
ਇਹ ਅੱਛਾ ਭਾਜੀ, ਤੁਹਾਡਾ ਕੀ ਨਾਂ ਆ?
ਮੇਰਾ ਅਮਿਤ ਹੈ ਜੀ।
ਅੱਛਾ ਅਮਿਤ ਜੀ, ਇਹ ਕੀ ਗੱਲਬਾਤ ਹੋਈ ਜਾਂ ਦੱਸਿਓ ਮਾੜਾ ਜਿਹਾ।
ਇਹ ਦੁਕਾਨਦਾਰਾਂ ਦੀ ਸਕੂਟਰੀ ਸੀ ਜੀ, ਇਹ ਗਲੀ 'ਚ ਖੜੀ ਕੀਤੀ ਆ।
ਹਾਂ,
ਦਿਨ ਦਿਹਾੜੇ ਬੰਦਾ ਆਇਆ, ਚਾਬੀਆਂ ਸੀ ਪਤਾ ਨਹੀਂ ਉਹ ਤੋਂ ਕੀ ਸੀ, ਲਾ ਕੇ ਸਟਾਰਟ ਕਰਕੇ ਲੈ ਕੇ ਗਿਆ ਮੋੜ ਜੀ।
ਹੂੰ
ਤੇ ਆਪਾਂ ਨੂੰ ਪ੍ਰਸ਼ਾਸਨ ਨੂੰ ਇਹੀ ਇਹੀ ਆਪਾਂ ਨੂੰ ਅ, ਅਪੀਲ ਕਰਦੇ ਆ ਕਿ ਇਹ ਸੇਫਟੀ ਕੀਤੀ ਜਾਵੇ, ਜਿਹੜੇ ਚੋਰ ਚੱਕੇ ਘੁੰਮਦੇ ਆ ਉਹਨਾਂ ਤੇ ਨੱਥ ਪਾਈ ਜਾਵੇ।
ਇਹ ਦਿਨ ਦੀ ਮੈਂ ਕਹਿੰਦਾ ਇਸ ਤੋਂ ਪਹਿਲਾਂ ਵੀ ਇੱਕ ਮੋਟਰਸਾਈਕਲ ਕੋਈ ਚੋਰੀ ਹੋਏ?
ਹਾਂਜੀ।
ਸ਼ਨੀਵਾਰ ਨੂੰ ਹੋਇਆ ਸੀਗਾ ਜੀ, ਸ਼ਨੀਵਾਰ ਨੂੰ, ਦੋ
ਹਾਂਜੀ,
ਉਹ ਨਾ ਨਾ, ਉਹ ਸ਼ੁੱਕਰਵਾਰ ਚੱਕਿਆ।
ਦਿਨ ਪਹਿਲਾਂ।
ਅੱਛਾ, ਉਹ ਮੋਟਰਸਾਈਕਲ ਵੀ ਇੱਥੋਂ ਚੱਕਿਆ, ਨਵਾਂ ਹੀ ਮੋਟਰਸਾਈਕਲ ਸੀਗਾ, ਉਹ ਵੀ ਦਿਨ ਨੂੰ ਹੀ ਚੱਕਿਆ ਗਿਆ।
ਹਾਂਜੀ, ਨਵਾਂ ਹੀ ਨਵਾਂ ਹੀ ਗਿਆ ਜੀ, ਨਵਾਂ ਹੀ। ਹਾਂਜੀ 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 ਹਾਂਜੀ।
ਭਾਜੀ, ਅੱਛਾ, ਕੀ ਚਾਹਨੇ ਹੈਗੇ ਆ ਕਿ ਇੱਥੇ ਜਿਹੜਾ ਹੈਗਾ ਕੀ ਹੋਣਾ ਚਾਹੀਦਾ?
ਇਹ ਪ੍ਰਸ਼ਾਸਨ ਅੱਗੇ ਜੀ ਇਹੀ ਮੰਗ ਆ, ਜਿਹੜੇ ਆ ਚੋਰ ਚੱਕੇ ਘੁੰਮਦੇ ਆ ਇਹਨਾਂ ਨੂੰ ਨੱਥ ਪਾਈ ਜਾਵੇ ਅਤੇ ਜਿਹੜੀਆਂ ਚੋਰੀਆਂ ਹੋ ਰਹੀਆਂ ਰਾਤ ਨੂੰ ਰਾਤ ਨੂੰ ਵੀ ਘੁੰਮਿਆ ਜਾਵੇ, ਪੀ ਸੀ ਆਰ ਵਾਲੇ ਜਾਂ ਹੋਰ ਕੋਈ ਵੀ ਕੋਈ ਵੀ ਕਿਸੇ ਦੀ ਵੀ ਡਿਊਟੀ ਲਾ ਕੇ ਦੁਕਾਨਦਾਰਾਂ ਦੀ ਸੇਫਟੀ ਕੀਤੀ ਜਾਵੇ।
ਇਹ ਮੈਂ ਕਹਿੰਦਾ ਦੁਕਾਨਾਂ ਜਿਹੜੀਆਂ ਜੀ ਆਪਣੇ ਕਿੰਨੇ ਕੁ ਵਜੇ ਤੱਕ ਖੁੱਲੀਆਂ ਰਹਿੰਦੀਆਂ ਜੀ ਆਪਣੇ?
ਅੱਠ ਵਜੇ ਤੱਕ।
ਅੱਠ ਵਜੇ ਤੱਕ। ਅੱਛਾ, ਇਹ ਜਿਹੜੀਆਂ ਚੋਰੀਆਂ ਹੋ ਰਹੀਆਂ ਹੈਗੀਆਂ ਆ ਦਿਨਾਂ ਨੂੰ ਹੀ, ਕੀ ਕਹਿਣਾ ਚਾਹੁੰਦੇ ਆ, ਕੀ ਮੰਗ ਹੈਗੀ ਆ?
ਹਾਂਜੀ, ਪ੍ਰਸ਼ਾਸਨ ਨੂੰ ਕੜਾਈ ਕਰਨੀ ਚਾਹੀਦੀ ਹੈ।
ਤੁਹਾਡਾ ਮਤਲਬ ਇਹ ਸਖਤੀ ਨਾ ਹੋਣ ਕਾਰਨ ਇਹ ਕੰਮ ਹੋ ਰਹੇ ਆ?
ਹਾਂਜੀ।
ਠੀਕ ਹੈ। ਇਹ ਜਿਹੜਾ ਔੜ ਏਰੀਆ, ਪਹਿਲਾਂ ਤੇ ਤੁਸੀਂ ਵੀ ਜਾਣਦੇ ਆ ਸਾਰੇ, ਨਸ਼ੇ ਦੇ ਲਈ ਤਾਂ ਇਹ ਪੂਰੇ ਵਰਲਡ ਦੇ ਵਿੱਚ ਜਿਹੜਾ ਆ ਉੱਥੇ ਆਪਣੇ ਮਸ਼ਹੂਰ ਹੋ ਚੁੱਕਾ, ਕਿਉਂਕਿ ਇਹ ਸੰਸਦ ਵਿੱਚ ਵੀ ਹਰ ਜਗ੍ਹਾ ਇਹ ਮੁੱਦਾ ਗੂੰਜਿਆ, ਪਰ ਹੁਣ ਤੇ ਚੋਰੀ ਲਈ ਹੋ ਰਿਹਾ ਆ, ਕੀ ਕਹਿਣਾ ਚਾਹੁੰਦੇ ਆ?
ਪੂਰੀ ਤਾਂ ਅਸੀਂ ਕਹਿੰਦੇ ਵੀ ਇੱਥੇ ਸਵੇਰ ਤੋਂ ਸ਼ਾਮ ਤੱਕ ਗੁੰਡਾਗਰਦੀ ਹੁੰਦੀ ਆ, ਮੁੰਡੇ ਆ ਮੋਟਰਸਾਈਕਲ ਲੈ ਕੇ ਗਲੀਆਂ ਦੇ ਵਿੱਚ ਘੁੰਮਦੇ ਆ।
ਹੂੰ।
ਪ੍ਰਸ਼ਾਸਨ ਇਹਦੇ ਬਾਰੇ ਕੋਈ ਨਹੀਂ ਸੋਚਦਾ, ਕੋਈ ਪੁੱਛਦਾ ਨਹੀਂ।
ਅੱਛਾ।
ਬਥੇਰਾ ਜ਼ੋਰ ਲਾਇਆ, ਬਥੇਰਾ ਕਹਿ ਕੇ ਦੇਖ ਲਿਆ, ਪਰ ਕੋਈ ਪੁੱਛ ਗਿੱਛ ਨਹੀਂ ਹੁੰਦੀ ਹੈ।
ਹਾਂ, ਪਰ ਹੁਣ ਤੇ ਚੋਰੀਆਂ ਹੀ ਹੋ ਰਹੀਆਂ।
ਹਨਾ, ਕੋਲੋਂ ਸਕੂਟਰੀ ਚੱਕ ਹੋਈ ਆ ਪਰਲੇ ਪਾਸੇ, ਮੋਟਰਸਾਈਕਲ ਉੱਧਰ ਸੀ, ਹੈ ਨਹੀਂ ਸੀ ਇੱਥੇ, ਤੇ ਉੱਥੋਂ ਮੋਟਰਸਾਈਕਲ ਚੱਕ ਕੇ ਲੈ ਗਏ ਬਿਜਲੀ ਵਾਲੇ ਮੁੰਡੇ ਦਾ।
ਹਾਂ, ਅੱਛਾ, ਉਹ ਮੁੰਡਾ ਕੰਮ ਕੀ ਕਰਦਾ ਸੀ?
ਦੱਸੋ ਕੀ ਕਰ ਸਕਦੇ? ਬਿਜਲੀ ਦਾ ਕੰਮ ਕਰਦਾ ਮੇਰੇ ਖਿਆਲ ਉਹ।
ਉਹ ਹਾਂ, ਬਿਜਲੀ ਦਾ ਗਰਚ ਗਰਚੀ ਇੱਕ ਦੁਕਾਨ ਕਰਦਾ ਸੀ, ਤੇ ਇਹ ਤੇ ਇੱਥੇ ਦੁਕਾਨ ਕਰਦੇ ਆ ਨਾ।
ਹਾਂਜੀ, ਗਰਚੀ ਦੁਕਾਨ ਕਰਦਾ ਇੱਥੇ। ਹਾਂਜੀ ਹਾਂਜੀ।
ਠੀਕ ਹੈ। ਟਰੀ ਚੱਕੀ ਗਈ ਆ, ਕਿਹੜੇ ਰੰਗ ਦੀ ਆ?
ਚਿੱਟੇ ਰੰਗ ਦੀ।
ਚਿੱਟੇ ਰੰਗ ਦੀ। ਨੰਬਰ ਕੀ ਆ ਉਹਦਾ?
ਪੀ ਵੀ ਬੱਤੀ ਵੀਹ ਬਾਹਠ ਇੱਕੀ।
ਇਹ ਇੱਕ ਮਿੰਟ ਜਰਾ ਦੁਬਾਰਾ ਬੋਲਿਓ।
ਬਾਹਠ ਇੱਕੀ।
ਬਾਹਠ ਇੱਕੀ, ਔਰ ਵਾਈਟ ਰੰਗ ਦੀ ਹੈਗੀ ਆ।
ਹਾਂਜੀ ਹਾਂਜੀ।
ਇਹਨੂੰ ਲੋਕ ਲੱਗਾ ਹੋਇਆ ਸੀ ਜਾਂ ਲੋਕ ਦੇਖੋ ਲੱਗੇ ਲੱਗੇ ਲੈ ਗਏ?
ਲੋਕ ਲੱਗਿਆ ਸੀਗਾ।
ਹਾਂਜੀ, ਲੋਕ ਲੱਗੇ, ਚਾਬੀ ਲੈ ਕੇ ਸਟਾਰਟ ਕਰਕੇ ਲੈ ਕੇ ਗਏ।
ਅੱਛਾ, ਸੀਸੀ ਫੁਟੇਜ ਕੈਮਰੇ ਵਿੱਚ ਵੀ ਕੁਛ ਆਇਆ?
ਹਾਂਜੀ, ਤੁਹਾਨੂੰ ਦਿੱਤੀ ਉਹ ਜਿਹੜੀ ਸੀਟੀ ਸੀਟੀ ਤੇ ਉਹਦੇ ਵਿੱਚ ਤੁਸੀਂ ਦੇਖ ਸਕਦੇ ਆ ਮੁੰਡਾ।
ਉਹਦੇ ਵਿੱਚ ਵੀ ਦੇਖ। ਕੀ ਨਾਮ ਆ?
ਯੋਗਿੰਦਰ ਸਿੰਘ।
ਹਾਂਜੀ, ਆਪਣੇ ਤੁਸੀਂ ਇਹ ਦੱਸੋ ਕਿ ਆ ਜਿਹੜੀਆਂ ਚੋਰੀਆਂ ਹੋ ਰਹੀਆਂ ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਇਹ ਬਹੁਤ ਮਾੜੀ ਗੱਲ ਹੈ। ਅੱਜ ਦੁਕਾਨਦਾਰ ਦੀ ਇੱਕ ਚੋਰੀ ਹੋਈ ਆ, ਜੇ ਦੁਕਾਨਦਾਰ ਸੇਫ ਨਹੀਂ ਤਾਂ ਬਾਕੀ ਜਿਹੜੀ ਜਨਤਾ ਬਾਹਰੋਂ ਆਊ ਉਹ ਕਿੰਨੀ ਕੁ ਸੇਫ ਹੋਊਗੀ?
ਮੈਂ ਤਾਂ ਕਹਿੰਦਾ ਦੁਕਾਨਦਾਰ ਤੇ ਇਹ ਵੀ ਹੁਣ ਸੋਚਦਾ ਹੋਣਾ ਵੀ ਜਿੰਨੀ ਕੁ ਆਪਣੇ ਕੋਲ ਪੂੰਜੀ ਆਉਂਦੀ ਆ, ਜੇ ਪੰਜ ਸੌ ਰੁਪਇਆ ਵੀ ਆਉਂਦਾ ਉਹ ਕਿਸੇ ਕੋਲ ਪਹਿਲਾਂ ਘਰੇ ਭੇਜ ਦਈਏ।
ਹਾਂਜੀ, ਠੀਕ। ਹੁਣ ਸਾਡਾ ਜਿੱਦਾਂ ਫਰੂਟ ਦਾ ਕੰਮ ਹੈ, ਹੈ ਨਾ, ਸਾਡੇ ਕੋਲ ਪੰਜ ਸੱਤ ਸੌ ਦੀ ਸੇਲ ਹੁੰਦੀ, ਸਾਨੂੰ ਉਹ ਵੀ ਰਾਤ ਨੂੰ ਜਾਂਦਾ ਖਤਰਾ ਹੁੰਦਾ ਵੀ ਕੋਈ ਚਿੱਟੇ ਵਾਲਾ ਰਸਤੇ ਵਿੱਚ ਸਾਨੂੰ ਘੇਰ ਕੇ ਸਾਡੇ ਕੋਲ ਖੋਹ ਕੇ ਨਾ ਕੁੱਤੇ ਤੇ ਮਾਰ ਕੇ ਲੈ ਲੈ ਪੈਸੇ ਕੱਢ।
ਅੱਛਾ,
ਇੱਥੇ ਤੱਕ ਇੱਥੇ ਤੱਕ ਹੋ ਗਈ ਆ ਤੇ ਸਾਡੇ ਤੇ ਕੇਲਿਆਂ ਤੱਕ ਵੀ ਲੋਕ ਨਹੀਂ ਛੱਡਦੇ ਇੱਥੇ, ਇੰਨੀ ਕੁ ਚੋਰੀ ਦਾ ਦੂਜਾ ਕੇਲਾ ਮੇਰਾ ਲਿਫਾਫਾ ਇੱਥੇ ਚੁੱਕਿਆ ਗਿਆ ਕੇਲੇ ਦਾ, ਇੰਨੀ ਕੁ ਜਾਣੀ ਕਿ
ਤੁਹਾਡੇ ਕੇਲੇ ਵੀ ਚੁੱਕ ਕੇ ਲੈ ਜਾਂਦੇ ਆ?
ਉਹ ਸਵੇਰੇ ਅੱਠ ਵਜੇ ਜੀ,
ਦੂਜੀ ਉਹ ਸਵੇਰੇ ਅੱਠ ਵਜੇ
ਹਾਂਜੀ,
ਉਹ ਸਵੇਰੇ ਅੱਠ ਵਜੇ ਚੱਕਿਆ ਗਿਆ।
ਸਵੇਰੇ ਅੱਠ ਵਜੇ ਨਾਲ ਚੁੱਕਿਆ ਗਿਆ।
ਹਾਂ, ਚੱਕ ਹੋਏ ਜਿਹੜੇ
ਫਿਰ ਦੱਸੋ ਉਹਦੀ ਬੰਦਾ ਰਿਪੋਰਟ ਵੀ ਕੀ ਲਿਖਾਊਂਗਾ?
ਕੀ ਰਿਪੋਰਟ ਲਿਖਾਊਂਗਾ ਮੈਂ? ਪੰਜ ਸੱਤ ਸੌ ਦਾ ਕੇਲੇ ਦਾ ਲਿਫਾਫਾ ਉਹਦਾ ਮੈਂ ਕੀ ਰਿਪੋਰਟ
ਇਹਦਾ ਲਫਾਫਾ ਚੱਕ
ਨਹੀਂ, ਪਰ ਤੁਹਾਡੇ ਲਈ ਤੇ ਮੰਨ ਲਓ,
ਲਿਖਾਊਂਗਾ? ਮੇਰੇ ਪਾਸ ਪੰਜ ਹਜ਼ਾਰ ਤੱਕ ਵੀ ਉੱਪਰ ਉਹ।
ਇਹੀ ਕਹਿਣਾ ਚਾਹੁੰਦਾ ਸੀ, ਤੁਹਾਡੇ ਲਈ ਤਾਂ ਜੇ ਇੱਕ ਦਰਜਨ ਕੇਲੇ ਚੁੱਕ ਲਏ ਤੁਹਾਡੀ ਤੇ ਦਿਹਾੜੀ ਗਈ।
ਹਾਂਜੀ, ਹਾਂ, ਸਾਡੀ ਦਿਹਾੜੀ। ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਾਂਗੇ ਵੀ ਇਹਨਾਂ ਚੋਰਾਂ 'ਤੇ ਨੱਥ ਪਾਈ ਜਾਵੇ ਤਾਂ ਕਿ ਕਿਸੇ ਦਾ ਹੋਰ ਨੁਕਸਾਨ ਨਾ ਹੋ ਸਕੇ। ਜਿੱਦਾਂ ਕਸਟਮਰ ਬਾਹਰੋਂ ਆਉਂਦਾ ਆ, ਉਹ ਬਾਜ਼ਾਰ ਕਰਨ ਆਉਂਦਾ, ਬਾਜ਼ਾਰ ਦੇ ਵਿੱਚ ਉਹਦਾ ਇੱਦਾਂ ਕਿਸੇ ਦਾ ਨੁਕਸਾਨ ਨਾ ਹੋ ਸਕੇ। ਅੱਜ ਸਕੂਟਰੀ ਚੁੱਕ ਹੋਈ ਆ, ਕੱਲ੍ਹ ਨੂੰ ਕੋਈ ਹੋਰ ਨੁਕਸਾਨ, ਕੋਈ ਵੱਡੀ ਗੱਡੀ ਦਾ ਵੀ ਖਤਰਾ ਹੋ ਸਕਦਾ। ਜਿੱਦਾਂ ਸਾਡੇ ਲਾਗੇ ਗੱਡੀਆਂ ਲਾ ਕੇ ਚੱਲ ਜਾਂਦੇ ਲੋਕ ਬਾਹਰ, ਜੇ ਉਹ ਸਕੂਟਰੀ ਸੇਫ ਨਹੀਂ ਹੈ, ਦੁਕਾਨਦਾਰ ਵੀ ਸੇਫ ਹੈ ਨਹੀਂ। ਇੱਥੇ ਪ੍ਰਸ਼ਾਸਨ ਕੀ ਕਰ ਰਿਹਾ ਜੀ?
ਪਰ ਹੁਣ ਤੇ ਗਾਹਕ ਵੀ ਸੇਫ ਨਹੀਂ ਹੈਗਾ, ਗਾਹਕ ਦੇ ਕੋਲੋਂ ਬਟੂਏ ਵਗੈਰਾ ਖੋਹ ਲੈਂਦੇ।
ਗਾਹਕ ਵੀ ਸੇਫ ਨਹੀਂ। ਹਾਂ, ਨਹੀਂ, ਇਹ ਫਿਰ ਕੰਮ ਕਹਿੰਦਾ ਆ, ਸਰਕਾਰਾਂ ਦੇ ਕੰਮ ਆ ਨਾ, ਸਾਡੇ ਦਾ ਨਹੀਂ ਕੰਮ ਹੈ ਜੀ। ਕੰਮ ਕਹਿੰਦੇ ਇਹ ਸਰਕਾਰਾਂ ਦਾ ਕੰਮ ਹੈ ਨਾ। ਇਹ ਸਰਕਾਰ ਇਹਦੇ ਪਰ ਕਿਉਂ ਨਹੀਂ ਰੋਕ ਲਾਉਂਦੀ ਇਹਨਾਂ ਪਰ? ਪਤਾ ਨਹੀਂ ਹੈਗਾ ਚੋਰੀ ਕਿੱਥੇ ਹੁੰਦੀ ਹੈ, ਕਿੱਧਰ ਨੂੰ ਜਾਂਦੀ ਆ। ਪੁਲਿਸ ਪ੍ਰਸ਼ਾਸਨ ਕੀ ਕਰ ਰਿਹਾ ਫਿਰ ਇਹਦੇ ਬਾਰੇ? ਜਦ ਹੁਣ ਰਿਪੋਰਟ ਗਈ ਆ, ਪੁਲਿਸ ਪ੍ਰਸ਼ਾਸਨ ਕੀ ਕਰ ਰਿਹਾ?
ਪਰ ਪੁਲਿਸ ਪ੍ਰਸ਼ਾਸਨ ਵਾਲਿਆਂ ਨਾਲ ਜਦੋਂ ਅਸੀਂ ਗੱਲ ਕਰਦੇ ਹਾਂ, ਉਹ ਕਹਿੰਦੇ ਅਸੀਂ ਚੋਰ ਤਾਂ ਫੜ ਲੈਂਦੇ ਹਾਂ, ਪਰ ਉਹ ਜ਼ਮਾਨਤ ਕਰਾ ਕੇ ਬਾਹਰ ਆ ਜਾਂਦੇ।
ਹਾਂਜੀ ਹਾਂਜੀ,
ਕਾਨੂੰਨ ਜਿਹੜਾ ਇਹ ਵੀ
ਕਾਨੂੰਨ ਤੇ ਠੀਕ ਆ, ਪਰ ਚੋਰ ਨੂੰ ਸਜ਼ਾ ਤਾਂ ਹੋਣੀ ਚਾਹੀਦੀ। ਇੱਦਾਂ ਦੇ ਲੋਕੀ ਚੋਰ ਲੋਕਾਂ ਦੇ ਘਰ ਲੁੱਟ ਕੇ ਚੱਲ ਜਾਵੇ, ਉਹ ਜ਼ਮਾਨਤ ਕਰਕੇ ਬਾਹਰ ਆ ਕੇ ਵਿਚਾਰੇ ਲੋਕੀ।
ਕਹਿਣ ਦਾ ਮਤਲਬ ਇਹ ਆ ਕਿ ਜਿਹੜੀ ਇਹ ਜ਼ਮਾਨਤ ਸ਼ਬਦ ਆ, ਕਾਨੂੰਨ ਵਿੱਚ ਵੀ ਸਖਤੀ ਹੋਣੀ ਚਾਹੀਦੀ ਹੈ ਤਾਂ ਜੋ ਦੁਬਾਰਾ ਕੋਈ ਕੋਸ਼ਿਸ਼ ਨਾ ਕਰੇ।
ਕਾਨੂੰਨ 'ਚ ਵੀ ਸਖਤੀ ਚਾਹੀਦੀ। ਇਹ ਵੀ ਸੈਂਟਰ ਸਰਕਾਰ ਨੂੰ ਚਾਹੀਦਾ ਜੋ ਕਾਨੂੰਨ ਬਣਾ ਕੇ ਭੇਜਦੀ ਆ।
ਬਿਲਕੁਲ ਸੈਟ।
ਸੈਂਟਰ ਸਰਕਾਰ ਨੂੰ ਇਹ ਚਾਹੀਦਾ ਜੋ ਕਾਨੂੰਨ ਬਣਾ ਕੇ ਭੇਜ ਰਹੀ ਆ ਨਾ, ਉਹਨਾਂ ਨੂੰ ਵੀ ਇਹ ਚਾਹੀਦਾ ਵੀ ਚੋਰਾਂ ਨੂੰ ਤਾਂ ਲਗਾਮ ਪਾਈ ਜਾਵੇ।
ਹਾਂ,
ਬਾਕੀ ਜਾਂ ਦੇਖੋ, ਇਸ ਵੇਲੇ ਪੰਜਾਬ ਦੇ ਵਿੱਚ ਆਮ ਆਦਮੀ ਸਰਕਾਰ ਦਾ ਰਾਜ ਹੈ। ਆਮ ਆਦਮੀ ਕਾਹਦੇ, ਆਮ ਆਦਮੀ ਕਿਤੇ ਸੇਫ ਹੈਗਾ, ਇਹ ਦੱਸੋ ਪਹਿਲਾਂ, ਕਿੱਥੇ ਸੇਫ ਹੈ ਆਮ ਆਦਮੀ?
ਨਹੀਂ ਜੀ, ਬਿਲਕੁਲ ਜੀ।
ਬੱਚਾ ਵੀ ਸੇਫ ਹੈ ਨਹੀਂ ਘਰ ਤੋਂ ਲੈ ਕੇ ਬਾਹਰ ਤੱਕ, ਬਜ਼ੁਰਗ ਸੇਫ ਹੈ ਨਹੀਂ।
ਅਸੀਂ ਦੇਖਿਆ ਕਿ ਕੇਲੇ ਤੱਕ ਵੀ ਜਿਹੜੇ ਉਹ ਚੁੱਕ ਕੇ ਲੈ ਜਾਂਦੇ ਆ ਤੇ ਉਹਦੀ ਇਹ ਰਿਪੋਰਟ ਵੀ ਕੀ ਲਿਖਾਣ। ਬੜੀ ਸ਼ਰਮ ਵਾਲੀ ਗੱਲ ਹੈਗੀ ਆ। ਇੱਕ ਜਿਹੜਾ ਮਜ਼ਦੂਰ ਆਦਮੀ ਆ, ਦਿਹਾੜੀਦਾਰ ਆਦਮੀ ਹੈਗਾ, ਉਹ ਫਲਾਂ ਦੀ ਜਿਹੜੀ ਆ ਉਹ ਰੇਹੜੀ ਹੈ, ਉਹ ਤੁਸੀਂ ਸਾਹਮਣੇ ਦੇਖ ਪਾ ਰਹੇ ਹੋ ਕੈਮਰੇ ਦੇ ਉੱਪਰ, ਔਰ ਉਹ ਰੋਡ ਦੇ ਉੱਪਰ ਲੱਗੀ ਹੋਈ ਆ, ਔਰ ਉੱਥੋਂ ਜਿਹੜੇ ਹੈਗੇ ਕੇਲੇ ਵੀ ਚੋਰੀ ਹੋ ਗਏ। ਹੁਣ ਦੱਸੋ ਵੀ ਜੇ ਰਿਪੋਰਟ ਲਿਖਾਉਂਦੇ ਆ ਤਾਂ ਲੋਕਾਂ ਨੇ ਕਹਿਣਾ ਯਾਰ ਹੱਸਣਾ, ਕਹਿਣਾ ਕਿ ਕੇਲਿਆਂ ਦੀ ਰਿਪੋਰਟ ਲਿਖਾਣੀ ਸੀ। ਪਰ ਉਹਨਾਂ ਲਈ ਤੇ ਸ਼ਾਮ ਦੀ ਜਿਹੜੀ ਆ ਇੱਕ ਡੰਗ ਦੀ ਰੋਟੀ ਦਾ ਮਾਮਲਾ ਹੁੰਦਾ ਹੈ, ਇੱਕ ਕੇਲੇ ਦਰਜਨ ਜਾਣਾ ਪੂਰੀ ਦਿਹਾੜੀ ਹੁੰਦੀ ਆ। ਤੇ Nawanshahr Doaba YouTube channel ਵੱਲੋਂ ਜਿਹੜੀ ਆ ਹਮੇਸ਼ਾ ਇਹ ਕੋਸ਼ਿਸ਼ ਰਹੇਗੀ, ਜੋ ਵੀ ਕਮੀਆਂ ਪੇਸ਼ੀਆਂ ਉਸ ਨੂੰ ਲਾਉਂਦਾ ਰਹੇਗਾ। Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ। Nawanshahr Doaba YouTube channel ਤੋਂ ਚੀਫ ਐਡੀਟਰ ਕਸ਼ਮੀਰ ਲਾ ਕੈਂਤ ਦੀ ਵਿਸ਼ੇਸ਼ ਰਿਪੋਰਟ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਤੁਹਾਡਾ ਨਾਮ ਕੀ ਆ, ਕਿਹੜੇ ਜਗ੍ਹਾ ਪਿੰਡ ਆ ਤੁਹਾਡਾ ਤੇ ਕੰਮ ਕਿਹੜੀ ਜਗ੍ਹਾ ਕਰਦੇ ਹੋ?
ਸਤਿ ਸ਼੍ਰੀ ਅਕਾਲ ਜੀ। ਰੇਸ਼ਮ ਸਿੰਘ ਜੀ। ਕਰਿਆਮ ਜੀ। ਕੰਮ ਗਰਚਾ ਪਿੰਡ, ਬਿਜਲੀ ਦਾ ਦੁਕਾਨ ਆਪਣੀ।
ਗਰਚਾ। ਅੱਛਾ, ਬਿਜਲੀ ਦੁਕਾਨ ਆ।
ਹਾਂਜੀ।
ਤੇ ਇੱਕ ਤੁਹਾਡਾ ਕੋਈ ਮੋਟਰਸਾਈਕਲ ਵੀ ਚੋਰੀ ਹੋਇਆ?
ਹਾਂਜੀ ਹਾਂਜੀ, ਛੇ ਤਰੀਕ ਨੂੰ।
ਇਹ ਕਿੱਦਾਂ? ਅੱਛਾ, ਕਿੰਨੀ ਨੂੰ ਹੋਇਆ?
ਛੇ ਤਰੀਕ ਨੂੰ ਜੀ।
ਇਹ ਮਾੜੀ ਜਿਹੀ ਗੱਲ ਦੱਸੋਗੇ ਵੀ ਕਿੱਦਾਂ ਕਿੱਦਾਂ ਹੋਇਆ, ਕਦੋਂ ਗਏ ਸੀ, ਕਿੱਥੇ ਗਏ ਸੀ, ਕਿਸ ਤਰ੍ਹਾਂ ਹੋਇਆ?
ਹਾਂਜੀ, ਅਸੀਂ ਜੀ ਆਪਣੇ ਦੋ ਮੋਟਰਸਾਈਕਲਾਂ 'ਤੇ ਸੀ।
ਜਾਂ
ਮਤਲਬ ਅੱਛਾ, ਇਹ ਕਿਸ ਤਰ੍ਹਾਂ ਹੋਇਆ ਸੀ ਚੋਰੀ?
ਅਸੀਂ ਦੋ ਮੋਟਰਸਾਈਕਲਾਂ 'ਤੇ ਜਾਂਦੇ ਸੀ, ਔੜ ਸੀ।
ਅੱਛਾ,
ਅਸੀਂ ਕਿਹਾ ਚੱਲ ਚੱਕਦਾਨੇ ਨੂੰ ਜਾਣਾ, ਅਸੀਂ ਇੱਕ ਮੋਟਰਸਾਈਕਲ 'ਤੇ ਚੱਲ ਜਾਂਦੇ ਹਾਂ। ਇੱਕ ਮੋਟਰਸਾਈਕਲ ਅਸੀਂ ਉੱਥੇ ਸਰਕਾਰੀ ਹੋਸਪਿਟਲ ਦੇ ਕੋਲ ਉੱਥੇ ਲਾ ਤਾ ਅਤੇ ਇੱਕ, ਹਾਂਜੀ, ਇੱਕ 'ਤੇ ਚੱਲ ਗਏ ਅਸੀਂ।
ਇਹ ਔੜ ਸਰਕਾਰੀ ਹਸਪਤਾਲ
ਚਾਰ ਤੋਂ ਪੰਜ ਕੁ ਵਜੇ ਦਾ ਟਾਈਮ ਸੀ ਜਦੋਂ, ਹਾਂਜੀ, ਸ਼ਾਮ ਦਾ।
ਸ਼ਾਮ ਦਾ?
ਜਦੋਂ ਪੰਜ ਕੁ ਵਜੇ ਅਸੀਂ ਵਾਪਸੀ ਆਏ, ਅਸੀਂ ਚੱਕਦਾਨੇ ਚੱਲ ਗਏ ਸਮਾਨ ਲੈਣ ਆਪਣਾ।
ਨਹੀਂ, ਉੱਥੋਂ ਚਲੇ ਕਿੱਥੇ ਨੂੰ ਗਏ ਸੀ? ਉਹ ਕਿਸੇ ਦੂਜੇ ਮੋਟਰਸਾਈਕਲ?
ਹਾਂਜੀ, ਇੱਕ ਦੋ ਮੋਟਰਸਾਈਕਲ ਸੀ, ਇੱਕ ਉੱਥੇ ਲਾ ਤਾ ਸੀ ਆਪਣਾ, ਇੱਕ ਮੋਟਰਸਾਈਕਲ 'ਤੇ ਚੱਲ ਗਏ।
ਅੱਛਾ, ਲੋ ਲੋਕ ਲੋਕ ਲਾਇਆ ਸੀ?
ਲੋਕ ਲਾ ਤਾ, ਹਾਂਜੀ, ਲੋਕ ਲਾ ਕੇ ਖੜ੍ਹਾ ਕਰ ਗਏ।
ਅੱਛਾ, ਫਿਰ
ਇੱਕ ਘੰਟੇ ਵਿੱਚ ਵਾਪਸੀ ਆਏ ਹਾਂ ਤਾਂ ਮੋਟਰਸਾਈਕਲ ਉੱਥੇ ਹੈ ਨਾ ਸੀ।
ਮੋਟਰਸਾਈਕਲ ਦਾ ਨੰਬਰ ਕੀ ਹੈਗਾ?
ਮੋਟਰਸਾਈਕਲ ਦਾ ਨੰਬਰ ਪੀ ਵੀ ਬੱਤੀ ਐਕਸ ਸੱਠ ਅਠਵੰਜਾ, ਐਕਸ ਸੱਠ ਅਠਵੰਜਾ।
ਪੀ ਬੀ ਬੱਤੀ, ਠੀਕ ਹੈ। ਕਲਰ ਕੀ ਆ ਉਹਦਾ?
ਉਹ ਐਚ ਐਫ ਡੀਲੈਕਸ ਆ, ਉਹ ਨੀਲਾ ਅਤੇ ਬਲੈਕ ਕਲਰ ਆ।
ਅੱਛਾ, ਤੇ ਉਹਨੂੰ ਲੋਕ ਲੱਗਾ ਆ ਸੀ।
ਹਾਂਜੀ, ਲੋਕ ਲਾਇਆ ਆ ਸੀ।
ਅੱਛਾ, ਉਸ ਤੋਂ ਬਾਅਦ ਦੇ ਵਿੱਚ ਕੀ ਤੁਸੀਂ ਪੁਲਿਸ ਰਿਪੋਰਟ ਕੀਤੀ?
ਹਾਂਜੀ, ਪੁਲਿਸ ਰਿਪੋਰਟ ਕਰਤੀ ਜੀ।
ਅੱਛਾ,
ਉੱਦਣ ਹੀ ਸ਼ਾਮ ਨੂੰ ਫਿਰ ਆ ਕੇ ਪੁਲਿਸ ਰਿਪੋਰਟ ਕਰਤੀ ਸੀ।
ਹਾਂ, ਤੇ
ਹਾਂਜੀ, ਉਹ ਕੈਮਰੇ ਵਗੈਰਾ ਵੀ ਦੇਖੇ ਸੀ, ਕੁਛ ਨਹੀਂ, ਕੈਮਰਿਆਂ 'ਚ ਵੀ ਕੋਈ ਨਹੀਂ ਸੀ ਇੱਦਾਂ ਦਾ।
ਕੀ ਹਜੇ ਤੱਕ ਕੋਈ ਤੁਹਾਨੂੰ ਇਨਫੋਰਮੇਸ਼ਨ ਆਈ ਹੈਗੀ ਆ ਕਿ ਮੋਟਰਸਾਈਕਲ ਦੇ ਬਾਰੇ ਵਿੱਚ ਕੋਈ ਪਤਾ ਲੱਗਾ ਜਾਂ ਕੈਸੀ ਐਸੀ?
ਨਹੀਂ ਜੀ, ਕੁਛ ਨਹੀਂ ਪਤਾ ਲੱਗਾ ਇਹਦੇ। ਹਾਂਜੀ
ਤੇ ਦੇਖੋ, ਬੰਦਾ ਪਹਿਲੀ ਗੱਲ ਤਾਂ ਦਿਹਾੜੀ ਮੁਸ਼ਕਲ ਨਾਲ ਅੱਜ ਕੱਲ੍ਹ ਪੈਂਦੀ ਆ।
ਹਾਂਜੀ ਹਾਂ। ਨਹੀਂ, ਮੇਰਾ ਇਹ ਦੂਜਾ ਚਾਂਸ ਹੋ ਗਿਆ ਜੀ। ਇੱਕ ਪਹਿਲਾਂ ਵੀ ਮੇਰਾ ਸੋਢੀਆਂ ਤੋਂ ਮੋਟਰਸਾਈਕਲ ਖੋਹ ਹੋਇਆ ਸੀ, ਉਹਦਾ ਵੀ ਮੈਨੂੰ ਕੁਛ ਨਹੀਂ ਸੀ ਮਿਲਿਆ।
ਨਹੀਂ, ਉਹ ਕਿੱਦਾਂ ਖੋਹ?
ਇਹ ਮੇਰਾ ਦੂਆ ਚਾਂਸ ਹੋ ਗਿਆ।
ਅੱਛਾ, ਉਹ ਖੋਹ ਲਿਆ ਗਿਆ ਸੀ ਉਹ ਕਿਸੇ ਲੁਟੇਰਿਆਂ ਨੇ ਜਾਂ ਕਿ?
ਹਾਂਜੀ, ਖੋਹ ਲਿਆ ਸੀ ਉਹ। ਹਾਂਜੀ, ਰਾਤ ਹਨੇਰਾ ਹੋ ਗਿਆ ਸੀ ਜਾਂਦਿਆਂ ਨੂੰ। ਲੁਟੇਰਿਆਂ ਨੇ, ਤਿੰਨ ਜਾਣੇ ਸੀ ਮੋਟਰਸਾਈਕਲ 'ਤੇ, ਉਹਨਾਂ ਨੇ ਮੈਨੂੰ ਪਿਸਤੌਲ ਕਿਰਪਾਨ ਦਿਖਾਲ ਕੇ ਉਹ ਖੋਹ ਲਿਆ ਸੀ। ਉਹ ਸੋਢੀਆਂ 'ਚ ਪੈਂਦਾ ਸੀ, ਫਿਰ ਸੋਢੀ ਸਿੰਘ ਏ ਐਸ I ਨੇ ਉਹਨਾਂ ਨੇ ਕੀਤਾ ਸੀ ਉਹਦਾ।
ਅੱਛਾ, ਆਹ ਦੂਜਾ ਚਾਂਸ ਤੁਹਾਡੇ ਨਾਲ।
ਦੂਜਾ ਚਾਂਸ ਹੋਇਆ ਜੀ। ਹਾਂਜੀ
ਫਿਰ ਤੇ ਬੰਦਾ ਸੋਚਦਾ ਵੀ ਇਹਨਾਂ ਨਾਲੋਂ ਤੁਰ ਕੇ ਜਾਂ ਬੱਸੇ ਹੀ ਚੱਲ ਜਾਓ।
ਹਾਂਜੀ ਹਾਂਜੀ ਜੀ, ਲਾਂਭੇ ਦੁਕਾਨ ਕਰਨ ਆਉਂਦੇ ਆ, ਕੋਈ ਹੱਜ ਥੋੜ੍ਹਾ ਆ।
ਮਤਲਬ ਅੱਜ ਕੱਲ੍ਹ ਅਸੀਂ ਕੋਈ ਵੀ ਸਮਾਨ ਖਰੀਦਦੇ ਹਾਂ ਤਾਂ ਅਸੀਂ ਆਪਣੇ ਵਾਸਤੇ ਨਹੀਂ ਖਰੀਦਦੇ, ਮਤਲਬ ਚੋਰਾਂ ਵਾਸਤੇ ਹੀ ਖਰੀਦਦੇ ਹਾਂ।
ਇਹ
ਦੁਕਾਨ ਦੇ ਬਾਹਰ ਖੜੀ ਕਰਨ ਦਾ ਵੀ ਸਮਾਂ ਨਹੀਂ ਰਿਹਾ ਚੀਜ਼ ਦੀ ਕਿ ਦੁਕਾਨ ਦੇ ਬਾਹਰ ਖੜੀ ਕਰਕੇ ਅਸੀਂ ਕੰਮ ਕਰਨ ਚੱਲ ਜਾਈਏ
ਉਹੀ ਉਹੀ ਗੱਲ ਹੈ ਜੀ।
ਸਾਡੀ ਚੀਜ਼ ਸਾਡੀ ਨਹੀਂ ਰਹਿ ਗਈ ਜੀ, ਸਾਡੀ ਚੀਜ਼ ਸਾਡੀ ਨਹੀਂ ਰਹਿ ਗਈ ਨਾ।
ਕਿਤੇ।
ਉਹ 'ਤੇ ਕੋਈ ਪ੍ਰਸ਼ਾਸਨ ਕੋਈ ਗੌਰ ਕਰਦਾ ਆ। ਅਸੀਂ ਇੱਕ ਦਿਨ ਉੱਧਰ ਪੁਲਿਸ ਵਾਲਿਆਂ ਨੂੰ ਪੁੱਛਣ ਗਏ, ਉਹ ਉਲਟਾ ਸਾਨੂੰ ਪੁੱਛਣ ਲੱਗ ਪਿਆ, ਕਿੱਦਾਂ ਜੀ ਸਾਡੇ ਮੋਟਰਸਾਈਕਲ ਦਾ ਕੁਛ ਪਤਾ ਲੱਗਾ, ਕੁਛ ਮਿਲਿਆ ਕਿ ਨਹੀਂ ਮਿਲਿਆ? ਉਹੀ ਗੱਲ ਜੋ ਅਸੀਂ ਉਹਨਾਂ ਨੂੰ ਪੁੱਛਣੀ, ਉਹ ਸਾਨੂੰ ਪੁੱਛਣ ਲੱਗਿਆ ਜੀ।
ਤੁਹਾਨੂੰ ਪੁੱਛਣ ਲੱਗ ਪਿਆ। ਤੁਹਾਡੀ ਮੰਗ ਕੀ ਹੈਗੀ ਆ?
ਮੰਗ ਜੀ, ਇਹ ਨਸ਼ੇ ਪੱਤੇ ਵਾਲੇ ਚੋਰ ਆ ਜਿਹੜੇ, ਇਹਨਾਂ ਲਈ ਸਖਤ ਹੋਣਾ ਚਾਹੀਦਾ ਆ ਕਾਨੂੰਨ, ਕੋਈ ਛੱਡਣਾ ਨਹੀਂ ਚਾਹੀਦਾ। ਛੇਤੀ ਆ ਜਾਂਦੇ ਆ, ਮੁੜ ਕੇ ਫਿਰ ਉਹੀ ਕੰਮ ਕਰਦੇ ਆ। ਉਹ ਨਸ਼ੇ ਵਾਲੇ ਹੀ ਇਹ ਚੋਰੀਆਂ ਚਕਾਰੀਆਂ ਕਰਦੇ ਆ, ਵਾਧੂ ਨਸ਼ਾ ਆਣ ਡਿਆ ਆ।
ਤੁਹਾਡਾ ਮਤਲਬ ਕਿ ਉੱਪਰੋਂ ਜਿਹੜੇ ਕਾਨੂੰਨ ਇਹਨਾਂ ਤੇ ਸਖਤ ਹੋਵੇ, ਜ਼ਮਾਨਤਾਂ ਕਰਾ ਕੇ ਆ ਜਾਂਦੇ ਆ ਤੇ ਫੇਰ
ਹਾਂਜੀ ਹਾਂਜੀ
ਬਿਲਕੁਲ ਜੀ, ਇਹਨਾਂ
ਸ਼ਾਇਦ ਕੋਈ ਚੋ
ਹਾਂਜੀ ਹਾਂਜੀ।
ਦਾ ਪੂਰਾ ਸ਼ਿਕੰਜਾ ਕੱਸਣਾ ਹੋਣਾ ਚਾਹੀਦਾ ਜੀ।
ਨਹੀਂ, ਛੱਡਿਆ ਨਾ ਜਾਵੇ ਇਹਨਾਂ ਨੂੰ।
ਪ੍ਰਸ਼ਾਸਨ ਪੂਰਾ ਸ਼ਿਕੰਜਾ ਕੱਸੂਗੀ ਤਾਂ ਜੇ ਪ੍ਰਸ਼ਾਸਨ ਚਾਹੇ ਤਾਂ ਕੁਛ ਨਾ ਕੁਛ ਹੋ ਸਕਦਾ।
ਜੋ ਇੱਕ ਦੋ ਚਾਰ ਵਾਰ ਕਰਦਾ ਆ ਜਿਹੜਾ, ਉਹ ਵਾਰ-ਵਾਰ ਕਰੀ ਜਾਂਦਾ, ਉਹ ਇਹ ਚੀਜ਼ ਨੂੰ ਹੀ ਹੋ ਜਾਂਦਾ ਆ। ਆਮ ਜਨਤਾ ਪਰੇਸ਼ਾਨ।
ਫਿਰ ਹੁਣ ਉਹ ਹੁਣ ਤੇ ਉਮਰ ਕੈਦ ਹੀ ਹੋ ਜਾਣੀ ਚਾਹੀਦੀ ਆ।
ਹਾਂਜੀ ਹਾਂਜੀ, ਇਹੀ ਜੋ ਚਾਹੀਦਾ ਜੀ ਲੋਕਾਂ ਨੂੰ।
ਸਾਫ ਮਿਲਣਾ ਚਾਹੀਦਾ ਜੀ।
ਕੋਈ ਵੀ ਗਰੀਬ ਬੰਦਾ ਜੀ ਬਹੁਤ ਮੁਸ਼ਕਲ ਨਾਲ ਆਪਣਾ ਸਾਧਨ ਲੈਂਦਾ ਆ ਜੀ। ਦੇਖੋ ਜੀ, ਕੋਈ ਰੁਪਈਆ ਰੁਪਈਆ ਜੋੜ ਕੇ ਲੈਂਦਾ, ਕੋਈ ਸੌ ਸੌ ਜੋੜ ਕੇ ਲੈਂਦਾ ਜੀ, ਕੋਈ ਕੈਸ਼ ਲੈਂਦਾ, ਪਰ ਸਾਡੇ ਗਰੀਬਾਂ ਨੇ ਤਾਂ ਥੋੜ੍ਹੇ ਥੋੜ੍ਹੇ ਜੋੜ ਕੇ ਲੈਣੇ ਹੁੰਦੇ। ਕੋਈ ਕਿਸ਼ਤਾਂ ਟੁੱਟ ਜਾਂਦੀਆਂ ਵਿੱਚ, ਉਹ ਵਿਆਜ ਪੈ ਜਾਂਦਾ ਜੀ, ਪੂਰੇ ਨਹੀਂ ਹੁੰਦੇ ਜੀ।
ਦੁ- ਦੁਕਾਨ ਦੇ ਕਿਰਾਏ ਨਹੀਂ ਪੂਰੇ ਹੁੰਦੇ।
ਆਉਣ ਜਾਣ ਦਾ ਸਾਡਾ ਤੇਲ ਦਾ ਖਰਚਾ ਨਹੀਂ ਹੁੰਦਾ ਜੋ ਤੋਂ ਇਹ ਘਾਟੇ ਦਾ ਜੀ ਕਿੱਥੋਂ ਪੂਰੇ
ਕਿਸ਼ਤਾਂ
ਤੁਸੀਂ ਵੀ
ਕਰਨੇ ਆ ਜੀ।
'ਤੇ ਹੀ ਸੀ ਜੀ, ਦੋ ਹੀ ਮੋਟਰਸਾਈਕਲ ਜਿਹੜੇ ਚੋਰੀ ਹੋਏ, ਉਹ ਕਿਸ਼ਤਾਂ 'ਤੇ ਹੀ ਸੀ, ਇਸ ਤਰ੍ਹਾਂ ਹੀ ਲਏ ਸੀ।
ਇਹ ਵੀ ਕਿਸ਼ਤਾਂ ਤੇ ਸੀ?
ਇਹ ਵੀ ਨਹੀਂ, ਇਹ ਤਾਂ ਫ੍ਰੀ ਹੋ ਗਿਆ ਸੀ ਵੈਸੇ, ਲਿਆ ਲੋਨ ਕਰਾ ਕੇ ਹੀ ਸੀ ਇਹ।
ਲਿਆ ਕਿਸ਼ਤਾਂ ਤੇ ਸੀ, ਤੇ ਹੁਣ ਨਹੀਂ, ਹੁਣ ਤੀਜੀ ਵਾਰ ਲੈਣ ਦੀ ਹਿੰਮਤ ਪਏਗੀ।
ਹਾਂਜੀ ਹਾਂਜੀ, ਇਹ ਸਤਾਰਾਂ ਮਾਡਲ ਸੀ ਵੈਸੇ ਤਾਂ। ਹੁਣ ਦੇਖੋ ਜੀ।
ਇਹੀ ਮਿਲ ਜਾਵੇ ਤਾਂ ਵਧੀਆ ਚੀਜ਼ ਆ ਜੀ।
ਮਜਬੂਰੀ ਆ ਲੈਣਾ, ਮਜਬੂਰੀ ਆ ਲੈਣਾ ਵੀ ਪੈਂਦਾ।
ਇਹੀ ਕਿਤੇ ਮਿਲ ਜਾਵੇ ਤਾਂ, ਲੱਭ ਜਾਵੇ ਤਾਂ ਵਧੀਆ ਗੱਲ ਆ।
ਇਹ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਸਾਨੂੰ ਮਿਲ ਜਾਵੇ।
ਇਹੀ ਮੰਗ ਕਰਦੇ ਆ ਵੀ।
ਪੁਲਿਸ ਅੱਗੇ ਇਹੀ ਰ- ਸਾਡੇ ਅਰਦਾਸ ਹੈ ਕਿ ਸਾਡਾ ਸਾਨੂੰ ਮੋਟਰਸਾਈਕਲ ਦਵਾ ਦਿੱਤਾ ਜਾਵੇ ਤੇ ਚੋਰਾਂ ਤੇ ਪੂਰੇ ਦੇ ਪੂਰਾ ਸ਼ਿਕੰਜਾ ਕੱਸਿਆ ਜਾਵੇ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।